ਫਲੋਰਿਡਾ ਹਾਦਸੇ ਤੋਂ ਬਾਅਦ ਸਰਕਾਰ ਨੇ ਪੰਜਾਬੀ ਟਰੱਕ ਡਰਾਈਵਰ ਹਰਜਿੰਦਰ ਸਿੰਘ ਨੂੰ ਨੌਕਰੀ ਦੇਣ ਵਾਲੀ ਕੰਪਨੀ ਦੇ ਖਿਲਾਫ ਵੀ ਕਾਰਵਾਈ ਕਰਨ ਦਾ ਮਨ ਬਣਾ ਲਿਆ ਹੈ। ਹਰਜਿੰਦਰ ਸਿੰਘ ਨੂੰ ਡਰਾਈਵਰ ਦੇ ਵਜੋਂ ਕੰਮ ਤੇ ਰੱਖਣ ਵਾਲੀ ਕੰਪਨੀ ਨੂੰ ਫਲੋਰਿਡਾ ਸਰਕਾਰ ਦੇ ਵੱਲੋਂ ਵਾਰੰਟ ਜਾਰੀ ਕੀਤੇ ਗਏ ਨੇ, ਜਿਸ ਦੇ ਵਿੱਚ ਸਰਕਾਰ ਨੇ ਕੰਪਨੀ ਨੂੰ ਹਰਜਿੰਦਰ ਸਿੰਘ ਦੇ ਨਾਲ ਜੁੜੇ ਸਾਰੇ ਦਸਤਾਵੇਜ਼ ਪੇਸ਼ ਕਰਨ ਦੇ ਹੁਕਮ ਜਾਰੀ ਕੀਤੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਫਲੋਰਿਡਾ ਦੇ ਅਟਾਰਨੀ ਜਨਰਲ ਜੇਮਸ ਉਤਮੇਅਰ ਨੇ ਐਲਾਨ ਕੀਤਾ ਹੈ ਕਿ ਉਹਨਾਂ ਦੇ ਦਫ਼ਤਰ ਨੇ ਵਾਈਟ ਹੌਕ ਕੈਰੀਅਰ ਨਾਮਕ ਟਰੱਕਿੰਗ ਕੰਪਨੀ ਨੂੰ ਸਿਵਲ ਤੇ ਕ੍ਰਿਮੀਨਲ ਵਾਰੰਟ ਜਾਰੀ ਕੀਤੇ ਨੇ। ਇਸ ਕੰਪਨੀ ਨੇ ਗੈਰ ਕਾਨੂੰਨੀ ਪ੍ਰਵਾਸੀ ਟਰੱਕ ਡਰਾਈਵਰ ਹਰਜਿੰਦਰ ਸਿੰਘ ਨੂੰ ਨੌਕਰੀ ਤੇ ਰੱਖਿਆ ਹੋਇਆ ਸੀ, ਜਿਸ ਦੀ ਇੱਕ ਗਲਤੀ ਦੇ ਕਾਰਨ ਤਿੰਨ ਲੋਕਾਂ ਦੀ ਸੜਕ ਹਾਦਸੇ ਵਿੱਚ ਜਾਨ ਚਲੀ ਗਈ ਸੀ। ਫਿਲਹਾਲ ਉਸ ਨੂੰ ਸੇਂਟ ਲੂਈ ਕਾਉਂਟੀ ਜੇਲ੍ਹ ਦੇ ਵਿੱਚ ਬਿਨਾਂ ਜ਼ਮਾਨਤ ਦੇ ਰੱਖਿਆ ਹੋਇਆ ਹੈ। ਅਟਾਰਨੀ ਜਨਰਲ ਉਤਮੇਅਰ ਨੇ ਦੱਸਿਆ ਕਿ ਵਾਈਟ ਹੌਕ ਕੈਰੀਅਰਜ਼, ਜੋ ਕਿ ਕੈਲੀਫੋਰਨੀਆ ਦੇ ਵਿੱਚ ਸਥਿਤ ਹੈ, ਉਸ ਨੂੰ ਚੌਵੀ ਸਤੰਬਰ ਨੂੰ ਟੈਂਪਾ ਦੇ ਵਿੱਚ ਸਟੇਟ ਵਾਈਡ ਪ੍ਰੋਸੀਕਿਊਟਰ ਦੇ ਸਾਹਮਣੇ ਪੇਸ਼ ਹੋਣ ਲਈ ਕਿਹਾ ਗਿਆ ਹੈ। ਇਸ ਕ੍ਰਿਮੀਨਲ ਵਾਰੰਟ ਦੇ ਵਿੱਚ ਸਤਾਈ ਮੰਗਾਂ ਸ਼ਾਮਿਲ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਹਰਜਿੰਦਰ ਸਿੰਘ ਦੀ ਪਰਸੋਨਲ ਫਾਈਲ, ਨੌਕਰੀ ਦੀ ਅਰਜ਼ੀ, ਰਿਜ਼ਿਊਮੇ, ਨਿਯੁਕਤੀ ਦੀ ਤਰੀਕ ਅਤੇ ਕੰਪਨੀ ਦੀਆਂ ਉਹਨਾਂ ਨੀਤੀਆਂ ਦੇ ਦਸਤਾਵੇਜ਼ ਸ਼ਾਮਿਲ ਨੇ ਜੋ ਡਰਾਈਵਰ ਦੀ ਅੰਗਰੇਜ਼ੀ ਭਾਸ਼ਾ ਦੇ ਬਾਰੇ ਜਾਣਕਾਰੀ ਅਤੇ ਸਿਟੀਜ਼ਨਸ਼ਿਪ ਜਾਂ ਫਿਰ ਕਾਨੂੰਨੀ ਸਟੇਟਸ ਦੇ ਨਾਲ ਸੰਬੰਧਿਤ ਹਨ। ਇਸ ਦੇ ਨਾਲ ਹੀ ਕੰਪਨੀ ਨੂੰ ਆਪਣੇ ਸਾਰੇ ਲਾਇਸੈਂਸਸ਼ੁਦਾ ਡਰਾਈਵਰਾਂ ਦੀ ਸਿਟੀਜ਼ਨਸ਼ਿਪ ਸਟੇਟਸ ਅਤੇ ਗੈਰ ਨਾਗਰਿਕਾਂ ਦੇ ਮਾਮਲੇ ਵਿੱਚ ਅਮਰੀਕਾ ਵਿੱਚ ਕੰਮ ਕਰਨ ਦੀ ਇਜਾਜ਼ਤ ਦੇ ਦਸਤਾਵੇਜ਼ ਪੇਸ਼ ਕਰਨ ਦੇ ਹੁਕਮ ਸੁਣਾਏ ਗਏ ਨੇ। ਉਤਮੇਅਰ ਨੇ ਕਿਹਾ ਹੈ ਕਿ ਵਾਈਟ ਹੌਕ ਕੈਰੀਅਰਜ਼ ਨੇ ਹਾਦਸੇ ਤੋਂ ਬਾਅਦ ਆਪਣਾ ਸਾਰਾ ਕਾਰੋਬਾਰ ਬੰਦ ਕਰ ਦਿੱਤਾ, ਜਦੋਂ ਉਸ ਦਾ ਬੀਮਾ ਰੱਦ ਹੋ ਗਿਆ ਅਤੇ ਫੈਡਰਲ ਰੈਗੂਲੇਟਰਜ਼ ਨੇ ਉਸ ਦੀ ਕਾਰਵਾਈ ਦੀ ਅਥਾਰਟੀ ਵੀ ਵਾਪਸ ਲੈ ਲਈ। ਫਲੋਰੀਡਾ ਅਟਾਰਨੀ ਜਨਰਲ ਨੇ ਵਾਸ਼ਿੰਗਟਨ ਅਤੇ ਕੈਲੀਫੋਰਨੀਆ ਨੂੰ ਵੀ ਕਾਨੂੰਨੀ ਸੰਮਨ ਭੇਜੇ ਨੇ, ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਹਰਜਿੰਦਰ ਸਿੰਘ ਨੂੰ ਇਹ ਲਾਇਸੈਂਸ ਕਿਵੇਂ ਜਾਰੀ ਕੀਤੇ ਗਏ। ਉਤਮੇਅਰ ਨੇ ਕਿਹਾ ਕਿ ਹਰਜਿੰਦਰ ਸਿੰਘ ਨੂੰ ਅੰਗਰੇਜ਼ੀ ਨਹੀਂ ਸੀ ਆਉਂਦੀ, ਉਹ ਸੜਕ ਤੇ ਲੱਗੇ ਸਾਈਨ ਬੋਰਡ ਵੀ ਨਹੀਂ ਪੜ੍ਹ ਸਕਦਾ ਸੀ। ਉਸ ਨੂੰ ਕਦੇ ਵੀ ਡਰਾਈਵਿੰਗ ਲਾਇਸੈਂਸ ਜਾਰੀ ਨਹੀਂ ਕਰਨਾ ਚਾਹੀਦਾ ਸੀ। U S Department of Transportation the Federal Motor Carrier Safety Administration ਨੇ ਵੀ ਹਰਜਿੰਦਰ ਸਿੰਘ ਅਤੇ ਵਾਈਟ ਹੌਕ ਕੈਰੀਅਰ ਕੰਪਨੀ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹਰਜਿੰਦਰ ਸਿੰਘ ਦੇ ਨਾਲ-ਨਾਲ ਹੁਣ ਕੰਪਨੀ ਨੂੰ ਵੀ ਕਾਨੂੰਨੀ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ। ਟਰੰਪ ਸਰਕਾਰ ਹੁਣ ਇਸ ਮਾਮਲੇ ਵਿੱਚ ਕੋਈ ਵੀ ਢਿੱਲ ਦੇਣ ਦੇ ਮੂਡ ਵਿੱਚ ਨਹੀਂ ਹੈ। ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਟਰੱਕਿੰਗ ਕੰਪਨੀਆਂ ਤੋਂ ਡਰਾਈਵਰਾਂ ਦਾ ਰਿਕਾਰਡ ਮੰਗਿਆ ਜਾਵੇ। ਉਧਰ ਕੈਲੀਫੋਰਨੀਆ ਦੇ ਸਿੱਖ ਟਰੱਕਿੰਗ ਕਮਿਊਨਿਟੀ ਨੇ ਦਾਅਵਾ ਕੀਤਾ ਹੈ ਕਿ ਇਸ ਘਟਨਾ ਨੂੰ ਸਿੱਖ ਵਿਰੋਧੀ ਭਾਵਨਾਵਾਂ ਨੂੰ ਹਵਾ ਦੇਣ ਦੇ ਲਈ ਵਰਤਿਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਸ ਨੂੰ ਸਿਆਸੀ ਤੌਰ ਤੇ ਸਿੱਖ ਕਮਿਊਨਿਟੀ ਵਿਰੁੱਧ ਵਰਤਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੈਲੀਫੋਰਨੀਆ ਤੇ ਵਾਸ਼ਿੰਗਟਨ, ਜੋ ਸੈਂਚੁਰੀ ਸਟੇਟਸ ਨੇ ਅਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਰਾਈਵਿੰਗ ਲਾਇਸੈਂਸ ਜਾਰੀ ਕਰ ਦਿੰਦੀਆਂ ਨੇ, ਉਹਨਾਂ ਨੂੰ ਫਲੋਰੀਡਾ ਦੀਆਂ ਮੰਗਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਫਲੋਰੀਡਾ, ਜੋ ਕਿ ਸੈਂਚੁਰੀ ਸਟੇਟ ਨਹੀਂ ਹੈ, ਅਜਿਹੇ ਵਿਅਕਤੀਆਂ ਨੂੰ ਕੋਈ ਵੀ ਆਈਡੀ ਜਾਰੀ ਨਹੀਂ ਕਰਦਾ। ਉਤਮੇਅਰ ਦਾ ਕਹਿਣਾ ਹੈ ਕਿ ਸਾਨੂੰ ਅਗਲੇ ਪੜਾਅ ਦੇ ਵਿੱਚ ਕਾਨੂੰਨੀ ਲੜਾਈ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਇਸ ਹਾਦਸੇ ਅਤੇ ਇਹਨਾਂ ਸਮਨਜ਼ ਨੇ ਅਮਰੀਕਾ ਦੇ ਵਿੱਚ ਪ੍ਰਵਾਸ, ਸੜਕ ਸੁਰੱਖਿਆ ਤੇ ਸੈਂਚੁਰੀ ਨੀਤੀਆਂ ਦੇ ਉੱਤੇ ਚੱਲ ਰਹੀ ਬਹਿਸ ਨੂੰ ਤੇਜ਼ ਕਰ ਦਿੱਤਾ ਹੈ। ਉਥਮੇਅਰ ਨੇ ਸਵਾਲ ਚੁੱਕਿਆ ਹੈ ਕਿ ਹੋਰ ਕਿੰਨੇ ਅਜਿਹੇ ਗੈਰ ਕਾਨੂੰਨੀ ਪ੍ਰਵਾਸੀ ਸੜਕਾਂ ਤੇ ਵੱਡੇ ਵਾਹਨ ਚਲਾ ਰਹੇ ਨੇ, ਜੋ ਅਮਰੀਕੀ ਪਰਿਵਾਰਾਂ ਲਈ ਖਤਰਾ ਬਣ ਸਕਦੇ ਨੇ। ਉਧਰ ਦੂਜੇ ਪਾਸੇ ਸਿੱਖ ਭਾਈਚਾਰੇ ਨੇ ਇਸ ਨੂੰ ਸਿੱਖਾਂ ਨੂੰ ਨਸਲੀ ਤੌਰ ਤੇ ਨਿਸ਼ਾਨਾ ਬਣਾਉਣ ਦੀ ਇੱਕ ਕੋਸ਼ਿਸ਼ ਦੱਸਦੇ ਹੋਏ ਇਸ ਪੂਰੇ ਮਾਮਲੇ ਦੀ ਨਿੰਦਾ ਕੀਤੀ ਹੈ।